ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਦੋਂ ਕੋਈ ਬੰਦਾ ਵਿਦੇਸ਼ ਤੋਂ ਆਉਂਦਾ ਹੈ ਤੇ ਉਹ ਸੋਚਦਾ ਕਿ ਮੈਂ ਆਪਣੇ ਪਰਿਵਾਰ ਨੂੰ ਸਰਪ੍ਰਾਈਜ਼ ਦੇਵਾਂ, ਤੇ ਅੱਜ ਕੱਲ੍ਹ ਇਹ ਟ੍ਰੈਂਡ ਹੀ ਬਣ ਚੁੱਕਿਆ ਕਿ ਲੋਕ ਆਪਣੇ ਪਰਿਵਾਰ ਨੂੰ ਸਰਪ੍ਰਾਈਜ਼ ਦਿੰਦੇ ਨੇ। ਤੇ ਇਸ ਵੀਡੀਓ ਵਿੱਚ ਨਾ ਤੁਸੀਂ ਇੱਕ ਵੀਰ ਨੂੰ ਵੇਖ ਸਕਦੇ ਹੋ ਜੋ ਕਿ ਕਾਫੀ ਸਾਲਾਂ ਬਾਅਦ ਆਪਣੇ ਘਰ ਆਉਂਦਾ ਹੈ ਤੇ ਉਹ ਵੀ ਸੋਚਦਾ ਕਿ ਮੈਂ ਆਪਣੇ ਪਰਿਵਾਰ ਨੂੰ ਸਰਪ੍ਰਾਈਜ਼ ਦੇਵਾਂ। ਪਰ ਤੁਸੀਂ ਵੀਡੀਓ ਵਿੱਚ ਵੇਖੋ ਕਿ ਜਦੋਂ ਵੀਰ ਆਪਣੇ ਘਰ ਆਉਂਦਾ ਹੈ ਤਾਂ ਵੇਖੋ ਮਾਂ ਨੂੰ ਕਿੱਡਾ ਵੱਡਾ ਸ਼ੌਕ ਲੱਗ ਜਾਂਦਾ ਹੈ, ਮਾਂ ਨੂੰ ਕੋਈ ਹੋਸ਼ ਨਹੀਂ ਰਹਿੰਦਾ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ, ਮਾਂ ਬੇਹੋਸ਼ ਹੋ ਜਾਂਦੀ ਹੈ, ਜਿਸ ਤੋਂ ਬਾਅਦ ਵੀਰ ਉਹਨੂੰ ਉਠਾਉਂਦਾ ਹੈ ਤੇ ਉਹਨੂੰ ਪਾਣੀ ਵਗੈਰਾ ਪਿਆਉਂਦੇ ਆ, ਫੇਰ ਜਾ ਕੇ ਮਾਂ ਨੂੰ ਹੋਸ਼ ਆਉਂਦਾ। ਬਈ ਇਦਾਂ ਦੇ ਸਰਪ੍ਰਾਈਜ਼ ਦੇਣੇ ਬਹੁਤ ਗਲਤ ਗੱਲ ਹੈ, ਕਿਉਂਕਿ ਕਈ ਸਾਲਾਂ ਦਾ ਬੰਦਾ ਵਿਦੇਸ਼ ਗਿਆ ਹੁੰਦਾ ਤੇ ਅਚਾਨਕ ਪਰਿਵਾਰ ਦੇ ਸਾਹਮਣੇ ਆ ਜਾਵੇ ਤਾਂ ਬੰਦੇ ਨੂੰ ਸ਼ੌਕ ਤਾਂ ਲੱਗ ਹੀ ਜਾਂਦਾ ਹੈ। ਇਹਦੇ ਨਾਲੋਂ ਤਾਂ ਚੰਗਾ ਕਿ ਬੰਦਾ ਦੱਸ ਕੇ ਆਵੇ, ਪਰਿਵਾਰ ਵਧੀਆ ਸਵਾਗਤ ਕਰਦਾ ਹੈ, ਪਰ ਇਦਾਂ ਸਰਪ੍ਰਾਈਜ਼ ਦੇਣਾ ਬੰਦੇ ਨੂੰ ਝਟਕੇ ਦੇ ਬਰਾਬਰ ਹੁੰਦਾ ਹੈ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਜੀ, ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।